ਹੈ ਜੋ ਸਮੇਂ ਦੇ ਅਕੂਲ ਕਿਸੇ ਰਾਗੀ ਸਿੰਘ, ਢਾਡੀ ਸਿੰਘ ਨੂੰ ਗੁਰਬਾਣੀ ਪੜ੍ਹਦੇ ਹੋਏ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਗੁਰਬਾਣੀ ਹੈ ਧੁਰ ਕੀ ਬਾਣੀ ਹੈ ਜੋ ਕਹਿ ਨਹੀਂ ਸਕਦੇ, ਕਿਉਂਕਿ ਗੁਰਬਾਣੀ ਮਹਾਂਪੁਰਸ਼ ਕਹਿੰਦੇ ਹਨ ਕਿਸੇ ਨੂੰ ਰੋਕ ਦੇਣਾ ਗੁਰਬਾਣੀ ਪੜ੍ਹਦੇ ਹੋਏ ਤਾਂ ਉਹਨੂੰ ਇੱਕ ਟੋਕ ਲਾਤੀ, ਭਾਵ ਕਿ ਰੋਕ ਦਿੱਤਾ। ਤੇ ਅੱਜ ਜੋ ਮਾਫੀ ਮੰਗਦੇ ਹਾਂ ਸੰਗਤ ਤੋਂ, ਕਿ ਸੰਗਤ ਵੱਡੀ ਹੈ, ਜੋ ਇੱਕ ਵਜੇ ਸਮਾਂ ਸੀ ਸਮਾਪਤ ਦਾ। ਹੁਣ ਭਾਈ ਸਾਹਿਬ ਨਿਸ਼ਾਨ ਸਿੰਘ ਜੀ ਦਾ ਵੀ ਫੋਨ ਆਇਆ ਹੈ, ਕਹਿੰਦਾ ਮੈਂ ਵੀ ਆ ਰਿਹਾ ਹਾਂ ਜੀ, ਜੋ ਕੀਰਤਨ ਦੀ ਹਾਜ਼ਰੀ ਭਰਾਂਗਾ। ਤੇ ਜਦੋਂ ਤੱਕ ਉਹ ਆ ਰਹੇ ਹਨ ਉਦੋਂ ਤੱਕ ਭਾਈ ਸਾਹਿਬ ਭਾਈ ਕਵਲਪ੍ਰੀਤ ਸਿੰਘ ਜੀ ਬਹੁਤ ਟਾਈਮ ਵੇਟ ਕੀਤਾ ਹੈ, ਇਹਨਾਂ ਤੋਂ ਵੀ ਮਾਫੀ ਮੰਗਦੇ ਹਾਂ, ਕਿਉਂਕਿ ਗੁਰੂ ਦੇ ਕੀਰਤਨੇ ਹੁੰਦੇ ਹਨ, ਅੱਗੇ ਵੀ ਕੀਰਤਨ ਕਰਨਾ ਹੁੰਦਾ ਹੈ, ਪਰ ਪਿਆਰ ਵਾਲੇ ਰੂਹ ਹੈ ਭਾਈ ਕਵਲ ਸਿੰਘ ਜੀ, ਜੋ ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਵੀ ਕੀਰਤਨ ਕਰਕੇ ਆਏ ਹਨ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਹੁਣ ਜਦੋਂ ਤੱਕ ਨਿਸ਼ਾਨ ਸਿੰਘ ਜੀ ਆ ਰਹੇ ਹਨ ਉਦੋਂ ਤੱਕ ਇਹ ਕੀਰਤਨ ਗੁਰੀ ਦਾ ਨਿਹਾਲ ਕਰਨਗੇ। ਉਪਰੰਤ ਫਿਰ ਅਰਦਾਸ ਬੇਨਤੀ ਹੋਵੇਗੀ। ਆਪ ਸੰਗਤ ਐਸੇ ਤਰ੍ਹਾਂ ਹੀ ਗੁਰੂ ਦੀ ਹਜ਼ੂਰੀ 'ਚ ਬਿਰਾਜੀ ਰਹੋ ਤੇ ਲੰਗਰ ਪਾਣੀ ਦੀ ਬੇਨਤੀ ਤੇ ਛਕ ਕੇ ਜੋ ਆ ਗਏ ਹਨ ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਦੀ ਹਜ਼ੂਰੀ 'ਚ ਪਹੁੰਚੋ, ਤੇ ਜਿਨ੍ਹਾਂ ਨੇ ਨਹੀਂ ਛਕਿਆ ਉਹ ਲੰਗਰ ਪਾਣੀ ਦੀ ਖੁਰਾਕ ਜ਼ਰੂਰ ਛਕੋ, ਕਿਉਂਕਿ ਇਹ ਪੇਟ ਦੀ ਖੁਰਾਕ ਹੈ, ਸਰੀਰ ਦੀ ਖੁਰਾਕ ਹੈ, ਉਹ ਸਾਡਾ ਲੰਗਰ ਹੈ। ਪਰ ਜੋ ਆਤਮ, ਜੋ ਜੋਤ ਦੀ ਖੁਰਾਕ ਹੈ, ਗੁਰਬਾਣੀ ਕੀਰਤਨ ਹੈ। ਕਹਿੰਦੇ ਹਨ ਜਲ ਇਹਨੂੰ ਡੋਬ ਨਹੀਂ ਸਕਦਾ, ਚੋਰ ਇਹਨੂੰ ਚੋਰੀ ਨਹੀਂ ਕਰ ਸਕਦਾ, ਪਾਣੀ ਇਹਨੂੰ ਡੋਬ ਨਹੀਂ ਸਕਦਾ ਤੇ ਹੋਰ ਅੱਗ ਇਹਨੂੰ ਜਾਲ ਨਹੀਂ ਸਕਦਾ। ਆਓ ਹੁਣ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਤੋਂ ਹਰ ਜਸ ਗੁਰਬਾਣੀ ਦਾ ਕੀਰਤਨ ਦਾ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇ। ਫਿਰ ਸੰਕਟ ਜੋਨ ਗਰਭ ਨਾ ਆਇਓ। ਜਬ ਲੋ ਨਹੀਂ ਬਾਬੁਲ ਲਾਰ ਉਦੈ, ਤਬ ਲੋ ਬ੍ਰਹਮ ਤੇ ਫਿਰ ਤੇ ਬੋਤਾਇਓ। ਜਬ ਲੋ ਨਹੀਂ ਬਾਬੁਲ ਲਾਰ ਉਦੈ, ਤਬ ਲੋ ਬ੍ਰਹਮ ਤੇ ਫਿਰ ਤੇ ਬੋਤਾਇਓ। ਤਬ ਲੋ ਬ੍ਰਹਮ ਤੇ ਫਿਰ ਤੇ ਬੋਤਾਇਓ। ਫਿਰ ਸੰਕਟ ਜੋਨ
ਗਰਭ ਨਾ ਆਇਓ।
ਫਿਰ ਸੰਕਟ ਜੋਨ ਗਰਭ ਨਾ ਆਇਓ। ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ
ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਆਇਓ।
ਗਰਭ ਨਾ ਜਪਿਓ
ਜਿਨ ਅਰਜਨ ਦੇਵ ਗੁਰੂ,
ਫਿਰ ਸੰਕਟ ਜੋਨ ਗਰਭ ਨਾ ਆਇਓ।
ਕਲ ਘੋਰ ਸਮੁੰਦਰ
ਮੁੰਦ ਮੈਂ ਬੂਡਤ ਤੇ
ਕਬਹੂ ਮਿਟੈ ਨਹੀਂ।
ਨਹੀਂ ਰੇ ਪਛਤਾਇਓ।
ਕਲ ਘੋਰ ਸਮੁੰਦਰ
ਬੂਡਤ ਤੇ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਸੰਕਟ ਜੋਨ ਗਰਭ ਨਾ ਆਇਓ।
ਫਿਰ ਸੰਕਟ ਗਰਭ ਜਪਿਓ
ਜਪਿਓ ਜਿਨ ਅਰਜਨ ਦੇਵ ਗੁਰੂ,
ਫਿਰ ਸੰਕਟ ਗਰਭ
ਜੋਨ ਗਰਭ ਨਾ ਆਇਓ।
ਤਤ ਵਿਚਾਰ
ਅਰੇ ਮਤਰਾ
ਜਗ ਤਾਰਨ
ਕੋ ਅਵਤਾਰ ਬਣਾਇਓ।
ਤਤ ਵਿਚਾਰ
ਅਰੇ ਮਤਰਾ
ਜਗ ਤਾਰਨ ਕੋ
ਅਵਤਾਰ ਬਣਾਇਓ।
ਫਿਰ ਸੰਕਟ ਗਰਭ
ਕਟ ਜੋਨ ਨਾ ਆਇਓ।
ਫਿਰ
ਸੰਕਟ ਜੋਨ ਗਰਭ ਨਾ ਆਇਓ।
ਫਿਰ
ਸੰਕਟ ਜੋਨ ਗਰਭ ਨਾ ਆਇਓ। ਫਿਰ ਸੰਕਟ ਜੋਨ ਗਰਭ ਨਾ ਆਇਓ।
ਜਪਿਓ
ਜਿਨ ਅਰਜਨ ਦੇਵ ਗੁਰੂ, ਸੰਕਟ ਜੋਨ ਗਰਭ ਨਾ ਆਇਓ।
ਫਿਰ ਗਰਭ ਨਾ
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਫਿਰ ਸੰਕਟ ਜੋਨ
ਗਰਭ ਨਾ ਆਇਓ।
ਫਿਰ ਸੰਕਟ ਗਰਭ
ਜੋਨ ਗਰਭ ਨਾ ਆਇਓ।
ਤਖਤ ਬੈਠਾ ਅਰਜਨ ਗੁਰੂ, ਅਰਜਨ ਗੁਰੂ। ਤਖਤ ਬੈਠਾ ਅਰਜਨ ਗੁਰੂ, ਅਰਜਨ ਗੁਰੂ। ਸਤਿਗੁਰ ਕਾ ਖੀਵੈ ਚੰਦੋਆ, ਸਤਿਗੁਰ ਕਾ ਖੀਵੈ ਚੰਦੋਆ। ਤਖਤ ਬੈਠਾ ਅਰਜਨ ਗੁਰੂ, ਅਰਜਨ ਗੁਰੂ। ਸਤਿਗੁਰ ਕਾ ਖੀਵੈ ਚੰਦੋਆ, ਸਤਿਗੁਰ ਕਾ ਖੀਵੈ ਚੰਦੋਆ। ਓ ਕਬਣੋ ਤੇ ਅਤ ਬਣੋ, ਜੋ ਚੱਕੀ ਕੀਅਨ ਲੋਆ। ਜਿਨੇ ਗੁਰੂ ਨਾ ਸੇਵਿਓ, ਮਨ ਮੁਕਾ ਪਿਆ ਮੋਆ। ਜਿਨ ਗੁਰੂ ਨਾ ਸੇਵਿਓ, ਮਨ ਮੁਕਾ ਪਿਆ ਮੋਆ। ਸਤਿਗੁਰ ਕਾ ਕਿਵੇਂ ਸਤਿਗੁਰ ਕਾ
ਚੰਦੋਆ, ਕਿਵੈ ਚੰਦੋਆ,
ਸਤਿਗੁਰ ਕਾ
ਕਿਵੈ ਚੰਦੋਆ, ਕਾ ਕਿਵੈ ਚੰਦੋਆ।
ਸਤਿਗੁਰ ਤਖਤ ਬੈਠਾ
ਅਰਜਨ ਗੁਰੂ,
ਅਰਜਨ ਗੁਰੂ। ਸਤਿਗੁਰ ਕਾ ਖਿਵੈ
ਚੰਦੋਆ।
ਤਖਤ ਬੈਠਾ
ਅਰਜਨ ਗੁਰੂ, ਅਰਜਨ ਗੁਰੂ।
ਸਤਿਗੁਰ ਕਾ ਖਿਵੈ ਚੰਦੋਆ।
ਦੂਣੀ ਚੋਣੀ ਕਰਾਮਾ, ਦੂਣੀ ਚੋਣੀ ਕਰਾਮਾ, ਸੱਚੇ ਕਾ ਸੱਚਾ
ਟੋਆ।
ਸੱਚੇ ਕਾ
ਸੱਚਾ ਟੋਆ।
ਚਾਰੇ ਜਾਪੇ
ਚੋ ਜੁਗੀ,
ਚਾਰੇ ਜਾਪੇ
ਚੋ ਜੁਗੀ,
ਪੰਚਾਇਣ ਆਪੇ
ਹੋਆ,
ਪੰਚਾਇਣ
ਆਪੇ ਹੋਆ।
ਸਤਿਗੁਰ ਕਾ ਕਿਵੈ
ਚੰਦੋਆ,
ਸਤਿਗੁਰ ਕਾ ਕਿਵੈ
ਚੰਦੋਆ,
ਸਤਿਗੁਰ
ਕਾ ਕਿਵੈ ਚੰਦੋਆ, ਕਾ ਕਿਵੈ ਚੰਦੋਆ,
ਸਤਿਗੁਰ ਸਤਿਗੁਰ ਕਾ
ਕਿਵੈ ਚੰਦੋਆ, ਸਤਿਗੁਰ ਕਾ ਕਿਵੈ ਚੰਦੋਆ।
ਅਰਜਨ
ਬੈਠਾ
ਤਖਤ ਗੁਰੂ, ਤਖਤ ਬੈਠਾ ਅਰਜਨ
ਗੁਰੂ,
ਸਤਿਗੁਰ ਕਾ ਕਿਵੈ
ਚੰਦੋਆ,
ਸਤਿਗੁਰ ਕਾ
ਕਿਵੈ ਚੰਦੋਆ, ਸਤਿਗੁਰ ਕਾ ਕਿਵੈ ਚੰਦੋਆ, ਸਤਿਗੁਰ
ਸਤਿਗੁਰ ਕਾ
ਸਤਿਗੁਰ ਕਾ ਕਿਵੈ,
ਸਤਿਗੁਰ ਕਾ ਕਿਵੈ
ਸਤਿਗੁਰ ਕਾ ਕਿਵੈ ਚੰਦੋਆ,
ਸਤਿਗੁਰ ਕਾ
ਸਤਿਗੁਰ ਕਾ ਕਿਵੈ ਚੰਦੋਆ, ਸਤਿਗੁਰ
ਸਤਿਗੁਰ ਕਾ ਕਿਵੈ
ਸਤਿਗੁਰ ਕਾ ਕਿਵੈ ਚੰਦੋਆ,
ਸਤਿਗੁਰ ਕਾ ਕਿਵੈ
ਸਤਿਗੁਰ ਕਾ ਕਿਵੈ ਚੰਦੋਆ।
ਤਖਤ ਬੈਠਾ
ਅਰਜਨ ਗੁਰੂ, ਗੁਰੂ,
ਅਰਜਨ ਸਤਿਗੁਰ
ਕਾ ਕਿਵੈ ਚੰਦੋਆ, ਸਤਿਗੁਰ ਕਾ ਕਿਵੈ ਚੰਦੋਆ,
ਸਤਿਗੁਰ ਕਾ ਕਿਵੈ
ਚੰਦੋਆ।
ਵਾਹਿਗੁਰੂ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਮੇਂ ਦੇ ਦਾਇਰੇ ਵਿੱਚ ਰਹਿ ਕੇ ਸਮਾਪਤੀ ਕਰਨੀ ਹੈ, ਕਿਉਂਕਿ ਭਾਈ ਸਾਹਿਬ ਜੀ ਨੇ ਕਿਹਾ ਸੀ ਨਾ, ਇੱਕ ਸ਼ਬਦ ਪੜ੍ਹਦੇ ਹਾਂ ਫਿਰ ਉਹ ਗਲਾ ਹੀ ਗਰਮ ਹੁੰਦਾ ਸਿਰਫ। ਚਲੋ ਜਿਵੇਂ ਗੁਰੂ ਪਾਤਸ਼ਾਹ ਜੀ ਦਾ ਹੁਕਮ, ਸਭ ਜਥਿਆਂ ਨੇ ਹਾਜ਼ਰੀ ਲਾਉਣੀ ਹੈ। ਤੇ ਅੱਜ ਅਸੀਂ ਸਾਰੇ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ, ਜਿਨ੍ਹਾਂ ਦੇ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਤੱਤੀ ਤਵੀ ਤੇ ਬੈਠ ਕੇ ਮੂੰਹੋਂ ਸੀਏ ਤੱਕ ਨਾ ਉਚਾਰੀ। ਇਤਿਹਾਸ ਬਹੁਤ ਲੰਮਾ ਹੈ, ਤੁਹਾਨੂੰ ਸਭ ਨੇ ਪਤਾ ਹੋਣਾ, ਪਰ ਜੋ ਉਹ ਸਾਨੂੰ ਮਾਰਗ ਦੱਸ ਕੇ ਗਏ ਨਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਕਿ ਮਨੁੱਖ ਨੂੰ ਆਪਣੇ ਅੰਦਰ ਇੱਕ ਸ਼ੀਤਲ, ਸ਼ੀਤਲਤਾ ਕਹਿੰਦੇ ਨਾ, ਠੰਡ, ਆਪਣੇ ਅੰਦਰ ਸਹਿਜ ਕਿਵੇਂ ਲਿਆਉਣਾ, ਉਹ ਰਸਤਾ ਦਿਖਾ ਕੇ ਗਏ। ਜੇ ਇਤਿਹਾਸ ਪੜ੍ਹਿਆ ਹੋਵੇ ਨਾ ਕਿ ਜਦੋਂ ਗੁਰੂ ਅਰਜਨ ਪਾਤਸ਼ਾਹ ਦੇ ਘਰ ਹਰਗੋਬਿੰਦ ਸਾਹਿਬ ਬਾਲਕ ਦਾ ਜਨਮ ਹੋਇਆ ਤਾਂ ਕਰਮੋਂ ਸੜ ਬਲ ਗਈ ਸੀ ਕਿ ਹੁਣ ਗੱਦੀ ਸਾਡੇ ਪੁੱਤਰ ਨੂੰ ਨਹੀਂ ਮਿਲਣੀ, ਜਿਸ ਕਰਕੇ ਅਰਜਨ ਪਾਤਸ਼ਾਹ ਜੀ ਨੂੰ ਕਈ ਤਰ੍ਹਾਂ ਦੇ ਉਹਨਾਂ ਨੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਵਾਰ ਤਾਂ ਆਪਣੇ ਘਰ ਦੇ ਉੱਪਰੋਂ ਗੁਰੂ ਅਰਜਨ ਪਾਤਸ਼ਾਹ ਉੱਪਰ ਕੂੜੇ ਦਾ ਗੰਦ ਵੀ ਗੇਰਤਾ। ਬੋਲੋ ਸਤਨਾਮ। ਪਰ ਗੁਰੂ ਅਰਜਨ ਪਾਤਸ਼ਾਹ ਨੇ ਕੀ ਆਖਿਆ? ਧੰਨ ਗੁਰੂ ਰਾਮਦਾਸ। ਆਪਣੇ ਵਰਗੇ ਹੁੰਦੇ ਨਾ ਗਾਲਾਂ ਕੱਢਣ ਲੱਗ ਜਾਂਦੇ, ਪਰ ਉਹਨਾਂ ਨੇ ਗਾਲਾਂ ਨਹੀਂ ਕੱਢੀਆਂ, ਆਖਿਆ ਧੰਨ ਗੁਰੂ ਰਾਮਦਾਸ। ਸਾਨੂੰ ਸਹਿਜ ਦੱਸਿਆ ਕਿ ਕਦੇ ਗੁੱਸੇ ਵਿੱਚ, ਹੰਕਾਰ ਵਿੱਚ ਨਾ ਆਓ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗੋ। ਜਦੋਂ ਅੰਦਰ ਸੀਤਲਤਾ ਆ ਜਾਵੇਗੀ ਨਾ, ਮਨ ਵਿੱਚ ਠੰਡ ਆ ਜਾਵੇਗੀ ਤੇ ਗੁਰੂ ਪਾਤਸ਼ਾਹ ਨੇ ਆਪਣੇ ਆਪ ਬਖਸ਼ਿਸ਼ਾਂ ਕਰ ਦੇਣੀਆਂ। ਫਿਰ ਸਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਆਪਣੇ ਸਾਡੇ ਭੰਡਾਰੇ ਭਰ ਦਿੰਦੇ ਨੇ। ਆਓ, ਸਮਾਂ ਇਜਾਜ਼ਤ ਨਹੀਂ ਦਿੰਦਾ, ਦੋ ਕੁ ਮਿੰਟ ਦਾ ਸ਼ਬਦ, ਫਿਰ ਸਮਾਪਤੀ ਵੱਲ ਜਾਵਾਂਗੇ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ
ਮੀਠਾ ਲਾਗੈ,
ਹਰ ਨਾਮ ਪਦਾਰਥ ਨਾਨਕ
ਮਾਗੈ।
ਹਰ ਨਾਮ
ਪਦਾਰਥ ਨਾਨਕ ਮਾਗੈ।
ਤੇਰਾ
ਕੀਆ ਮੀਠਾ ਲਾਗੈ, ਕੀਆ ਮੀਠਾ ਲਾਗੈ,
ਤੇਰਾ ਹਰ ਨਾਮ ਪਦਾਰਥ
ਨਾਨਕ ਮਾਗੈ।
ਹਰ
ਨਾਮ ਪਦਾਰਥ ਨਾਨਕ ਮਾਗੈ।
ਨਾਨਕ ਹਰ ਕਾ ਨਾਮ ਹਿਰਦੈ
ਨਿਤ ਧਿਆਏ,
ਹਰ
ਕਾ ਨਾਮ
ਹਿਰਦੈ
ਨਿਤ ਧਿਆਏ,
ਸੰਗੀ ਸਾਥੀ
ਸਗਲ ਤਰਾਈ,
ਸੰਗੀ ਸਾਥੀ
ਸਗਲ ਤਰਾਈ।
ਗੁਰ ਮੇਰੇ
ਸੰਗ
ਸਦਾ ਹੈ
ਨਾਲੇ,
ਗੁਰ ਮੇਰੇ
ਸੰਗ
ਸਦਾ
ਹੈ ਨਾਲੇ, ਸਿਮਰ ਤਿਸ ਸਦਾ ਸਮਾਲੇ।
ਸਿਮਰ ਧੰਨ ਗੁਰ ਅਰਜਨ ਦੇਵ ਸਾਹਿਬ ਜੀ,
ਧੰਨ ਗੁਰ ਅਰਜਨ ਦੇਵ ਸਾਹਿਬ ਜੀ, ਧੰਨ ਗੁਰ ਅਰਜਨ ਦੇਵ ਸਾਹਿਬ ਜੀ, ਗੁਰ ਅਰਜਨ ਦੇਵ ਸਾਹਿਬ ਜੀ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਸੂਰਜ ਕਿਰਨ ਮਿਲੈ, ਸੂਰਜ ਕਿਰਨ ਮਿਲੈ,
ਸੂਰਜ ਕਿਰਨ ਮਿਲੈ, ਸੂਰਜ ਕਿਰਨ ਮਿਲੈ।
ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ।
ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ।
ਜੋਤੀ ਜੋਤ ਰਲੀ, ਜੋਤੀ ਜੋਤ।